ਅੱਜ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਇਤਿਹਾਸਕ ਮੰਦਰ ਸ੍ਰੀ ਬਾਬਾ ਲਾਲ ਦਿਆਲ ਜੀ ਧਿਆਨਪੁਰ ਵਿਖੇ ਨਤਮਸਤਕ ਹੋਏ ਅਤੇ ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸੰਗਤਾਂ ਨੂੰ ਸ੍ਰੀ ਬਾਬਾ ਲਾਲ ਜੀ ਦੇ 671ਵੇਂ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਸ਼ੁਭ ਦਿਹਾੜੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਗੱਦੀ ਨਸ਼ੀਨ ਮਹੰਤ ਸ੍ਰੀ ਰਾਮ ਸੁੰਦਰ ਦਾਸ ਜੀ ਅਤੇ ਛੋਟੇ ਮਹਾਰਾਜ ਸ੍ਰੀ ਗੋਪਾਲ ਦਾਸ ਪਾਸੋਂ ਆਸ਼ੀਰਵਾਦ ਪ੍ਰਾਪਤ ਕੀਤਾ। ਗੱਲਬਾਤ ਕਰਦੇ ਹਲਕਾ ਵਿਧਾਇਕ ਰੰਧਾਵਾ ਨੇ ਕਿਹਾ, ਸ਼੍ਰੀ ਬਾਬਾ ਲਾਲ ਜੀ ਦਿਆਲ ਜੀ ਦਾ 671ਵਾਂ ਜਨਮ ਦਿਹਾੜਾ 20 ਜਨਵਰੀ ਨੂੰ ਧਿਆਨਪੁਰ ਵਿਖੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਤੇ ਉੱਥੇ ਹੀ ਬੀਤੇ ਕੱਲ੍ਹ ਕਲਾਨੌਰ ਵਿਖੇ ਸਰਪੰਚੀ ਦੀ ਇਲੈਕਸ਼ਨ ਵਿੱਚ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕੀਤੇ ਗਏ ਸਵਾਲਾਂ ਦਾ ਜਵਾਬ ਦਿੰਦੇ ਹੋਏ ਵਿਧਾਇਕ ਰੰਧਾਵਾ ਨੇ ਕਿਹਾ ਕਿ ਸਮਾਂ ਆਉਣ ਤੇ ਵਿਰੋਧੀ ਧਿਰ ਨੂੰ ਦੱਸਾਂਗੇ ਕਿ ਅਸੀਂ ਸੱਤਾ ਦੌਰਾਨ ਕਿਹੜੇ ਕੰਮ ਕੀਤੇ ਹਨ, ਜਿਨ੍ਹਾਂ ਤੋਂ ਹਲਕੇ ਦੇ ਲੋਕ ਭਲੀ ਭਾਂਤ ਜਾਣੂ ਹਨ। Bureau report, all Punjab news.
ਅੱਜ ਬਾਬਾ ਲਾਲ ਜੀ ਦੀ ਕਿਰਪਾ ਹੋਈ ਆ, ਜਿਨ੍ਹਾਂ ਦਾ 671ਵਾਂ ਪ੍ਰਕਾਸ਼ ਦਿਹਾੜਾ ਹੈ, ਉਹਨਾਂ ਨੂੰ ਸਮਰਪਿਤ ਅੱਜ ਪੂਰੀ ਸਾਧ ਸੰਗਤ ਦੇ ਨਾਲ ਧਿਆਨਪੁਰ ਵਿਖੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਇਸ ਸਮੇਂ ਤੇ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆਪਣੇ ਨੂੰ ਲੱਖ ਲੱਖ ਵਧਾਈ ਦਿੰਦਾ, ਤਾਂ ਕਾਮਨਾ ਕਰਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ। ਤਾਂ ਬੜੀ ਸ਼ਰਧਾ ਨਾਲ ਜਿਹੜਾ ਹਰ ਸਾਲ ਧਿਆਨਪੁਰ ਵਿਖੇ ਬਾਬਾ ਲਾਲ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਇਸ ਵਾਰ ਵੀ ਮਨਾਇਆ ਜਾਂਦਾ। ਮੈਂ ਉਚੇਚੇ ਤੌਰ ਤੇ ਪ੍ਰਸ਼ਾਸਕ ਨੂੰ, ਜਿਹੜੇ ਪ੍ਰਬੰਧਕ ਅਧਿਕਾਰੀ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਕਹਿ ਕੇ ਰੱਖਿਆ ਵੀ ਇੱਥੇ ਕਿਸੇ ਵੀ ਜਿਹੜੇ ਆਪਣੀ ਸੰਗਤ ਆਉਂਦੀ ਆ, ਉਹਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ, ਟ੍ਰੈਫਿਕ ਨੂੰ ਲੈ ਕੇ ਜਾਂ ਹੋਰ ਕੋਈ ਲੈ ਕੇ। ਤਾਂ ਪ੍ਰਸ਼ਾਸਕ ਜਿਹੜਾ ਪੂਰਾ ਸਹਿਯੋਗ ਕਰ ਰਿਹਾ। ਤਾਂ ਅੱਜ ਨਤਮਸਤਕ ਹੋ ਕੇ ਬਾਬਾ ਜੀ ਦੇ ਦਰਸ਼ਨ ਕੀਤੇ ਨੇ, ਤਾਂ ਮਨ ਜਿਹੜਾ ਸੰਤੁਸ਼ਟ ਹੋ ਗਿਆ, ਮਨ 'ਚ ਇੱਕ ਵਧੀਆ ਸਕੂਨ ਜਿਹੜਾ ਮੈਨੂੰ ਮਿਲਿਆ ਗੁਰੂ ਘਰ ਆਣ ਕੇ। ਤਾਂ ਮੈਂ ਫਿਰ ਦੁਬਾਰਾ ਇਸ 671ਵੇਂ ਬਾਬਾ ਲਾਲ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਸਰ, ਐਮਪੀ ਸਾਹਿਬ ਵੱਲੋਂ ਕੱਲ੍ਹ ਕਲਾਨੌਰ ਕਿਹਾ ਜਾ ਰਿਹਾ ਵੀ ਕੋਈ ਨੌਕਰੀ ਨਹੀਂ ਦਿੱਤੀ ਗਈ ਸਰਕਾਰ ਵੱਲੋਂ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ, ਕੋਈ ਡਾਕਟਰ ਨਹੀਂ ਹੈਗਾ ਕਲਾਨੌਰ ਵਿੱਚ, ਕੱਲ੍ਹ ਜਿਹੜੀ ਖਬਰ ਚੱਲ ਰਹੀ ਹੈ।
ਦੇਖੋ ਜੀ, ਜਿਹੜੇ ਐਮਪੀ ਸਾਹਿਬ ਕਹਿੰਦੇ ਨੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਪਿਛਲੇ 5 ਸਾਲਾਂ 'ਚ ਕਿੰਨੀਆਂ ਨੌਕਰੀਆਂ ਦਿੱਤੀਆਂ। ਫਿਰ ਮੈਂ ਕੱਲੀ ਕੱਲੀ ਡਿਟੇਲ ਕਿ ਡੇਰਾ ਬਾਬਾ ਨਾਨਕ ਹਲਕੇ 'ਚ ਕਿੰਨੀਆਂ ਨੌਕਰੀਆਂ ਆਈਆਂ, ਉਹ ਮੈਂ ਸਾਰੀ ਉਹਨਾਂ ਦੇ ਘਰ ਵੀ ਭੇਜ ਦਾਂਗਾ ਕਿ ਆਹ ਦੇਖੋ, ਤੁਸੀਂ ਆਪ ਪੁੱਛ ਲਓ ਵੀ ਇਹ ਪਿੰਡ 'ਚ ਇੰਨੀਆਂ ਨੌਕਰੀਆਂ ਮਿਲੀਆਂ। ਤਾਂ ਇਹ ਆਹ ਸਰਕਾਰ ਨੇ ਕੀਤਾ ਕੰਮ। ਪਿਛਲੇ 4 ਸਾਲ ਤੋਂ 95% ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਤਾਂ ਪਿਛਲੇ 5 ਸਾਲਾਂ 'ਚ ਲੋਕਾਂ ਨੇ ਕਿੰਨੇ ਕਿੰਨੇ ਬਿੱਲ ਆਏ ਨੇ, ਉਹ ਸਾਰੀ ਡਿਟੇਲ 27 ਦੇ ਵਿੱਚ ਹੋਰਡਿੰਗ ਦੀ ਤੌਰ ਤੇ ਲਾਵਾਂਗਾ। ਇਹਨਾਂ ਦੇ ਵੀ 5 ਸਾਲਾਂ ਦੇ ਕੰਮ ਲਾਵਾਂਗਾ ਤੇ ਆਪਣੇ 5 ਸਾਲਾਂ ਦੇ ਕੰਮ ਜਿਹੜੇ ਨੇ ਉਹ ਹੋਰਡਿੰਗ ਦੇ ਰੂਪ 'ਚ ਤੁਹਾਨੂੰ ਇਲਾਕੇ 'ਚ ਜਿਹੜੇ ਨਾ ਵੇਖਣ ਨੂੰ ਮਿਲਣਗੇ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਉਹਨਾਂ ਕਿਹਾ ਰੋਜ਼ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਲੋਕਾਂ
ਬਿਲਕੁਲ ਕੰਟਰੋਲ ਹੇਠ ਆ ਜੀ। ਇਹ ਤਾਂ ਇੱਕ ਪ੍ਰਾਪੋਗੰਡਾ, ਜਦੋਂ ਕੋਈ ਮੁੱਦਾ ਨਹੀਂ ਹੈਗਾ। ਦੱਸੋ, ਕੋਈ ਮੁੱਦਾ ਹੈਗਾ ਇਹਨਾਂ ਕੋਲ ਕੋਈ? ਤੁਸੀਂ ਲੋਕਾਂ ਦੇ ਵਿੱਚ ਜਾਣਾ, ਕੋਈ ਮੁੱਦਾ ਲੈ ਕੇ ਜਾਓ ਨਾ ਵੀ ਅਸੀਂ ਆਹ ਪ੍ਰਾਪਤੀਆਂ, ਪਿੱਛੇ ਆਹ ਕੰਮ ਕੀਤੇ ਨੇ, ਅਗਲੀ ਵਾਰੀ ਤੁਹਾਡੇ ਲਈ ਆਹ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਮੁੱਦਾ ਨਹੀਂ। ਲਾਅ ਐਂਡ ਆਰਡਰ ਦੱਸੋ ਕੀ ਹੋਣ ਡਿਆ ਜੀ? ਇੰਨੇ ਬੰਦੇ ਖੜੇ ਹੋ, ਦੱਸੋ ਧਿਆਨਪੁਰ ਕਿਹਨੂੰ ਥ੍ਰੈਟ ਕਾਲ ਆਈ ਹੈ?
ਕਿਸੇ ਨੂੰ ਨਹੀਂ ਆਈ।
ਕਿਸੇ ਨੂੰ ਥ੍ਰੈਟ ਕਾਲ ਨਹੀਂ ਆਈ। ਇਹ ਇੱਕ ਡਰਾਮਾ ਇੱਕ ਬਣਨਾ, ਇਹ ਜਿਹੜੀ ਕੋਈ ਹੋਣ ਡਈ ਹੈ ਵਾਰਦਾਤਾਂ, ਇਹ ਗੈਂਗ ਵਾਦ ਜਿਹੜਾ ਉਹ ਚੱਲਣ ਡਿਆ, ਉਹਦੇ ਬੰਦੇ ਮਾਰਦੇ, ਉਹਦੇ ਬੰਦੇ ਮਾਰਦੇ ਨੇ, ਇਹ ਕੰਮ ਹੋਣ ਡਿਆ, ਠੀਕ ਹੈ ਨਾ? ਤੁਸੀਂ ਸਾਰਿਆਂ ਦੀ ਦੇਖ ਲਓ, ਜਿੰਨੇ ਵੀ ਅੱਜ ਕੱਲ੍ਹ ਮਰਡਰ ਹੋਏ ਨੇ, ਉਹਨਾਂ ਦਾ ਪਿਛੋਕੜ ਬੈਕਗ੍ਰਾਉਂਡ ਝਾਤੀ ਮਾਰ ਕੇ ਵੇਖੋ ਕਿ ਉਹਨਾਂ ਦੇ ਆਪਣੇ ਵੀ ਕਿੰਨੇ ਲਿੰਕ ਨੇ। ਇੱਥੇ ਗੈਂਗਵਾਰ ਚੱਲਣ ਡਿਆ, ਉਹਨਾਂ ਦੇ ਬੰਦੇ ਮਾਰਦੇ, ਉਹਨਾਂ ਦੇ ਬੰਦੇ ਮਾਰਦੇ ਨੇ। ਉਹਨੂੰ ਲਾ ਐਂਡ ਆਰਡਰ ਨੂੰ ਉਹਦੇ ਨਾਲ ਕਿੱਦਾਂ ਜੋੜ ਕੇ ਦੇਖਾਂਗੇ? ਆਮ ਪਬਲਿਕ ਨੂੰ ਦੱਸੋ ਕਿ ਕਿੱਥੇ ਪਰੇਸ਼ਾਨੀ ਹੈ।